ਲੈ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਟਰੈਕਟਰ ਦਿਖਾਵਾਂਗੇ, ਤਿੰਨੇ ਕੋਕਾ ਪੀਸ ਦਿਖਾਵਾਂਗੇ। ਬਾਕੀ ਬਈ ਗੁਰਪ੍ਰੀਤ ਆਪਣੇ ਨਾਲ ਰਹੂਗਾ। ਬਈ ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਈ?
ਹਾਂ, ਵਧੀਆ ਵੀਰੇ।
ਲੋਕੇਸ਼ਨ ਦੱਸ ਦਈਏ ਬਈ, ਸਭ ਤੋਂ ਪਹਿਲਾਂ ਆਪਾਂ ਕਿੱਥੇ ਖੜੇ ਆਂਗੇ?
ਪਿੰਡ ਸੇਰੋਂ ਵੀਰੇ ਆਪਣਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਹੈ। ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਪਚੱਤਰ ਇਕਵੰਜਾ ਹਜ਼ਾਰ।
ਠੀਕ ਆ ਬਈ। ਠੀਕ ਆ ਬਈ, ਤਿੰਨ ਟਰੈਕਟਰ ਦਿਖਾਵਾਂਗੇ ਮਿੱਤਰੋ। ਸਭ ਤੋਂ ਪਹਿਲਾਂ ਤੁਹਾਨੂੰ ਕਾਲੇ ਢੱਡ ਵਾਲਾ ਇਕਵੰਜਾ ਜ਼ੀਰੋ ਚਾਰ ਦਿਖਾਉਣਗੇ।
ਹਾਂਜੀ।
ਇੰਜਨ ਗੇਅਰ ਦਾ ਕਿਵੇਂ ਬਈ ਗੁਰਪ੍ਰੀਤ?
ਓਕੇ ਆ ਵੀਰੇ, ਓਕੇ।
ਠੀਕ ਆ ਬਈ।
ਫੁੱਲ ਵਾਹ ਕੇ ਵਾਲਾ ਚੈੱਕ ਕਰਕੇ ਫੇਰ ਲੈ ਕੇ ਜਾਵੇ।
ਫੁੱਲ ਤਸੱਲੀ ਵਾਲੇ ਟਰੈਕਟਰ ਨੇਗੇ।
ਤਸੱਲੀ ਵਾਲਾ। ਹਾਂ ਵੀਰੇ, ਹਾਂ।
ਠੀਕ ਹੈ। ਲੈ ਮਿੱਤਰੋ, ਫੁੱਲ ਤਸੱਲੀ ਹੈਗੀ। ਬਾਕੀ ਰਿਮਾਂ ਰੁਮਾਂ ਦਾ ਜਿੰਨਾ ਹੈਗਾ ਸਾਰਾ ਓਰੀਜਨਲ ਆ ਟਰੈਕਟਰ। ਟਰੈਕਟਰ ਵੀ ਬਈ ਪੂਰਾ ਫੁੱਲ ਬਟਾ ਫੁੱਲ ਸੁੱਕਾ ਪਿਆ ਨਾ ਬਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ, ਇਹਦਾ ਰੇਟ ਕਿੰਨਾ ਬਈ ਗੁਰਪ੍ਰੀਤ?
ਦੋ ਲੱਖ ਸੱਤਰ ਹਜ਼ਾਰ ਰੁਪਿਆ।
ਦੋ ਲੱਖ ਤੇ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਮਾਡਲ ਕਿੰਨਾ ਬਈ ਇਹ?
ਦੋ ਹਜ਼ਾਰ ਅੱਠ।
ਦੋ ਹਜ਼ਾਰ ਅੱਠ ਮਾਡਲ, ਕਾਲੇ ਢੱਡਾ।
ਅੱਠ ਕਾਲੇ ਵਧੀਆ ਮਾਰਦਾ ਜ਼ੋਰ ਵੀਰੇ।
ਜ਼ੋਰ ਕਿਵੇਂ ਮਾਰਦਾ ਬਈ ਇਹ? ਠੀਕ ਹੈ ਜੀ। ਲੈ ਮਿੱਤਰੋ, ਪੂਰਾ ਫੁੱਲ ਵਧੀਆ ਜ਼ੋਰ ਮਾਰਦਾਗਾ। ਗੱਲਬਾਤ ਕਰੀਏ, ਪਾਵਰ ਸਟੀਅਰਿੰਗ ਦੇ ਵਿੱਚ ਆਣਾ ਬਈ?
ਹਾਂਜੀ, ਪਾਵਰ ਸਟੀਅਰਿੰਗ ਹੈ।
ਠੀਕ ਹੈ। ਡਿਸਟ੍ਰੀਬਿਊਟਰ ਹੈ ਨਹੀਂ ਨਾ ਬਈ ਇਹਦੇ?
ਇਹ ਵਿੱਚ ਹੀ ਹੁੰਦਾ ਇਹਦੇ ਕੰਪਨੀ ਵਾਲਾ।
ਵਿੱਚ ਹੀ ਹੁੰਦਾ ਨਾ ਬਈ ਕੰਪਨੀ ਵਜੋਂ। ਠੀਕ ਆ ਬਾਈ ਜੀ। ਤੇ ਅਗਲਾ ਦਿਖਾਉਣਾ ਤੁਹਾਨੂੰ ਏਸ ਟਰੈਕਟਰ ਬਈ, ਜਮਾ ਸਸਤੇ ਮੁੱਲ ਦਾ, ਮਤਲਬ ਕਹਿ ਸਕਦੇ ਬਈ ਤੁਹਾਨੂੰ ਡੇਢ ਤੋਂ ਦੋ ਲੱਖ ਰੁਪਏ ਦਾ ਇਹ ਟਰੈਕਟਰ ਮਗਰ ਫਾਇਦਾ ਹੋ ਜਾਊਗਾ, ਕਿਉਂਕਿ ਜੇ ਤੁਸੀਂ ਪੰਜਾਹ ਐਚ ਪੀ ਦਾ ਟਰੈਕਟਰ ਲੈਣਾ ਤਾਂ ਆਹ ਲੈ ਜਾਓ ਮਿੱਤਰੋ। ਤੇ ਮਾਡਲ ਗੁਰਪ੍ਰੀਤ ਬਈ ਇਹ?
ਇਹ ਦੋ ਹਜ਼ਾਰ ਅਠਾਰਾਂ।
ਦੋ ਹਜ਼ਾਰ ਅਠਾਰਾਂ।
ਅਠਾਰਾਂ ਮਾਡਲ, ਹਾਂ।
ਇੰਜਨ ਗੇਅਰ ਦਾ ਕਿਵੇਂ ਆ ਬਈ ਇਹ?
ਸੀਟ ਚੱਲੀ ਨਹੀਂ ਹਲੇ ਕੁਛ ਇਹ ਸਾਰਾ ਖੁ- ਹਾਂ, ਸਾਰਾ ਸੀਟ ਟਰੈਕਟਰ ਆ।
ਠੀਕ ਆ। ਠੀਕ ਆ।
ਕ- ਨਾ, ਸਿੰਪਲ ਆ ਇਹ।
ਫਰੰਟਰ ਠੀਕ ਆ, ਅਹ ਠੀਕ ਆ ਜੀ, ਸਾਦੀ ਕਟਾਈ ਜਾ ਮਿੱਤਰੋ।
ਕਿਰਲੋਸਕਰ ਇੰਜਣ ਚ ਇਹ। ਹਾਂ।
ਫਰੰਟ ਟਾਇਰ ਨਾਲ ਦੇਣਗੇ ਤੇ ਬੈਕ ਟਾਇਰ ਹੈਗੇ ਨੇਗੇ ਅੱਸੀ ਕੁ ਪੈਸੇ ਨਾ ਬਈ?
ਹਾਂਜੀ ਹਾਂਜੀ।
ਠੀਕ ਆ ਬਈ। ਲੈ ਮਿੱਤਰੋ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਟਰੈਕਟਰ ਵੀ, ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਫੁੱਲ ਬਟਾ ਫੁੱਲ ਤਸੱਲੀ ਹੈ ਕਿ ਸਾਡੇ ਵੱਲੋਂ। ਠੀਕ ਆ ਬਾਈ ਜੀ। ਬਾਕੀ ਬਈ ਆਪਦੀ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਰੇਟ ਇਹਦਾ ਦੋ ਲੱਖ ਨੱਬੇ ਹਜ਼ਾਰ।
ਦੋ ਲੱਖ ਨੱਬੇ ਹਜ਼ਾਰ, ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਮਿੱਤਰੋ, ਮਾਨਤਾਨ ਜ਼ਰੂਰ ਹੋ ਜਾਊਗਾ ਨਾ ਬਈ।
ਨੱਬੇ ਹਜ਼ਾਰ। ਅਠਾਰਾਂ ਮਾਡਲ।
ਤੇ ਅਗਲਾ ਦਿਖਾਉਣਾ ਮਿੱਤਰੋ ਇਹ ਟਰੈਕਟਰ ਮੈਸੀ ਦਸ ਪੈਂਤੀ। ਇਹ ਮਾਡਲ ਬਈ ਗੁਰਪ੍ਰੀਤ?
ਦੋ ਹਜ਼ਾਰ ਦੋ।
ਦੋ ਹਜ਼ਾਰ ਦੋ।
ਦੋ ਮਾਡਲ, ਹਾਂ।
ਇੰਜਨ ਗੇਅਰ ਦਾ?
ਓਕੇ ਓਕੇ, ਫੁੱਲ ਵਾਹ ਕੇ ਲੈ ਜਾਣਾ ਵੀ।
ਇਹ ਵੀ ਫੁੱਲ ਵਾਹ ਕੇ ਲੈ ਜਾਣਾ।
ਹਾਂਜੀ ਹਾਂਜੀ।
ਠੀਕ ਆ, ਟਰੈਕਟਰ ਵੇਖੋ ਬਈ, ਪੂਰਾ ਫੁੱਲ ਸੁੱਕਾ ਪੈਣਾ ਬਈ।
ਸਾਰਾ ਸੀ ਸੁੱਕਾ ਪਿਆ ਟਰੈਕਟਰ ਯਾਰ।
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋਗੇ ਟਰੈਕਟਰ ਬਾਰਾਂ ਦੇ ਟਾਇਰਾਂ 'ਚ ਹੈਗਾ ਮਿੱਤਰੋ। ਜੇ ਕਿਸੇ ਵੀਰ ਨੇ ਮੋਡੀਫਿਕੇਸ਼ਨ ਕਰਾਉਣੀ ਹੈ ਤਾਂ ਇਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਨਾ ਬਈ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਬਈ?
ਇੱਕ ਲੱਖ ਸੱਤਰ ਹਜ਼ਾਰ ਰੁਪਏ।
ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਸੱਤਰ।
ਬਾਕੀ ਬਈ ਸਕਰੀਨ ਤੇ ਨੰਬਰ ਹੈਗਾ ਗਾ ਬਈ, ਤੁਸੀਂ ਸੰਪਰਕ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ ਟਰੈਕਟਰਾਂ ਬਾਰੇ ਤੇ ਖਰੀਦ ਵੀ ਸਕਦੇ ਹੋਗੇ।
ਹਾਂਜੀ।
ਪਿੰਡ ਸੇਰੋਂ ਦੇ ਵਿੱਚ ਖੜਿਆਂਗੇ ਤੇ ਬਾਈਆਂ ਕੋਲੇ ਕੰਬਾਈਨਾਂ ਵੀ ਸੇਲ ਆਈ ਨੇਗੇ, ਟਰੈਕਟਰ ਵੀ ਖੜੇ ਹੁੰਦੇ ਨੇਗੇ। ਤੇ ਮੋਬਾਈਲ ਇੱਕ ਨੰਬਰ ਇੱਕ ਵਾਰੀ ਹੋਰ ਦੱਸ ਦੇ ਗੁਰਪ੍ਰੀਤ।
ਚੁਰਾਨਵੇਂ ਇੱਕ ਪਚੱਤਰ ਇਕਵੰਜਾ ਹਜ਼ਾਰ ਵੀਰੇ।
ਠੀਕ ਆ ਬਈ, ਠੀਕ ਆ ਬਈ ਗੁਰਪ੍ਰੀਤ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ।
ਕਰ ਲਓ ਸੰਪਰਕ ਬਾਈ ਜੀ, ਧੰਨਵਾਦ।